ਨਵਾਂ ਘਰ ਲੈ ਲਿਆ।
ਦਾਦੀ, ਦਾਦੀ, ਤੁਸੀਂ ਇੰਨੇ ਮੋਟੇ ਨਹੀਂ ਹੋ ਗਏ ਲੱਗ ਰਹੇ ਮੈਨੂੰ।
ਕਿੱਥੋਂ ਮੋਟੀ ਹੋ ਗਈ?
ਇੰਨੇ ਮੋਟੇ ਹੋ ਗਏ ਤੇ ਸੂਟ ਵੀ ਨਹੀਂ ਉਹਦੇ।
ਨਾਨੀ ਕੇ ਜਾਣਾ, ਨਾਨੀ ਕੇ, ਨਾਨੀ ਕੇ ਜਾਣਾ।
ਪੀਏਂਗੇ ਹਮ तो दूध ਪੀਏਂਗੇ।
ਚੱਲ ਦੱਸ ਦੇ।
ਜੰਗਲੀ ਗਾਇਆ।
ਇਹਦਾ ਕਿਹਨੂੰ ਕਿਹਨੂੰ ਪਤਾ, ਜਰੂਰ ਕਮੈਂਟ ਬਾਕਸ ਵਿੱਚ ਦੱਸਿਓ।
ਜਿਹਦੇ ਮੈਂ ਕਹਿ ਨਾਨੀ ਮਾਮਾ, ਆਏ ਹਾਏ ਹਾਏ ਹਾਏ।
ਤੇ ਪਾਤਾ ਮੈਂ।
ਦਾਦੀ ਕਿੱਦਾਂ ਗੁੱਸੇ ਹੁੰਦੀ ਦੱਸੀ ਸਰ। ਆਹ ਦੇਖੋ, ਇਹ ਦਾਦੀ ਇੱਦਾਂ ਗੁੱਸੇ ਹੁੰਦੀ ਹੈ। ਜੱਸੂ, ਦਾਦੀ ਕਿੱਦਾਂ ਗੁੱਸੇ ਹੁੰਦੀ?
ਆਹ ਲੈ ਮੂੰਹ ਦਾ ਹੀ ਆ।
ਕਿੱਦਾਂ ਦਾਦੀ ਗੁੱਸੇ ਹੁੰਦੀ ਦੱਸੀ? ਕਿੱਦਾਂ ਹੁੰਦੀ ਦਾਦੀ ਗੁੱਸੇ? ਕਿੱਦਾਂ ਹੁੰਦੀ ਸਹਿਜ, ਤੂੰ ਦੱਸ। ਦੇਖੀ, ਇਹਨੂੰ ਦਿਖਾ। ਆਹ ਇੱਦਾਂ ਹੁੰਦੀ ਸੀ ਦਾਦੀ ਗੁੱਸੇ। ਉਹ ਹੁਣ ਤੂੰ ਵੀ ਦੱਸ ਕਿੱਦਾਂ ਹੁੰਦੀ।
ਥੱਲੇ ਵਾਲਾ ਬੋਲ ਉੱਤੇ ਨੂੰ ਹੁੰਦਾ ਤੇ ਉੱਤੇ ਵਾਲਾ ਬੋਲ ਥੱਲੇ ਨੂੰ ਹੁੰਦਾ।
ਚੁੱਪ ਕਰ।
ਥੱਲੇ ਨੂੰ ਹੁੰਦਾ ਦਾ ਹੀ ਜੇ ਦਾਦੀ ਹੱਥ
ਚੁੱਪ ਕਰ।
ਆ ਹੁਣ ਤੁਹਾਨੂੰ ਦਾਦੀ ਦਾ ਮੂੰਹ ਦਿਖਾ ਲਾ ਕੇ।
ਦਾਦੀ
ਆਹ ਦੇਖੋ, ਇੱਦਾਂ ਇਹ ਇੱਦਾਂ ਕਹਿੰਦੀ। ਕਿੱਦਾਂ ਹੁੰਦਾ ਸਰ ਦੱਸੋ? ਇਹ ਇੱਦਾਂ ਕਹਿੰਦੀ ਹੈ।
ਜੇ ਦਾਦੀ ਕੱਪੜੇ
ਇਹ ਮੇਰੀ ਮੰਮੀ ਦਾ ਮਜ਼ਾਕ ਉਡਾ, ਭੰਨ ਦੇਣੀ ਫੜ ਕੇ।
ਜੇ ਦਾਦੀ ਕੱਪੜੇ
ਆਪਣੀ ਮੰਮੀ ਦੀ ਜਾ ਕੇ ਮਜ਼ਾਕ ਉਡਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ ਜੀ। ਮੀਂਹ ਜਿਹੜਾ ਸੀ ਉਹ ਹਟ ਗਿਆ ਆ ਅੱਜ, ਤੇ ਅੱਜ ਧੁੱਪ ਨਿਕਲੀ ਆ।
ਕੀਜੀਆਂ ਕੀਜੀਆਂ ਨਾ
ਤੇ ਕਿਉਂਕਿ ਇੰਨੇ ਦਿਨ ਮੀਂਹ ਪੈਣ ਚੁੱਪ ਕਰਤਾ,
ਸ਼ੁਰੂਆਤ ਹੋਈ ਆ ਦਾਦੀ ਕੀਜੀਆਂ ਨਾ।
ਇੰਨਾ ਮੀਂਹ ਪੈਣ ਦੇ ਕਾਰਨ ਹਨਾ, ਤੇ ਸਾਰਾ ਕੁਝ ਗਿੱਲਾ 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 ਗਿੱਲਾ, ਸਲਾਬ ਸਭ ਕੁਝ ਇੱਦਾਂ ਹੋਇਆ ਪਿਆ ਸੀ, ਚਿਪ ਚਿਪਾ ਚਿਪ ਚਿਪਾ। ਤੇ ਹੁਣ ਮੈਂ ਸਾਰੀਆਂ ਤਾਕੀਆਂ ਖੋਲੀਆਂ, ਉਧਰਲੀਆਂ ਵੀ, ਇਹ ਇੱਧਰਲੀ ਵੀ ਤਾਕੀ ਖੋਲੀ ਤੇ ਸਾਰਾ ਕਮਰਾ ਕੀਤਾ ਵਿਹਲਾ। ਤੇ ਸਾਰੇ ਕੱਪੜਾ ਲੀੜਾ ਜੋ ਵੀ ਆ ਦੇਖੋ ਸਾਰਾ ਬਾਹਰ ਮੈਂ ਪਾਤਾ ਆ। ਬੈੱਡ ਦੇ ਗੱਦੇ, ਨਿਆਣਿਆਂ ਦੇ ਕੱਪੜੇ, ਬਾਕੀ ਉਹ ਕੱਪੜੇ ਮੰਜਿਆਂ ਤੇ ਪਾਤੇ ਆ, ਚਾਦਰਾਂ ਵੀ ਸਾਰੀਆਂ ਬਾਹਰ ਪਾਤੀਆਂ ਆ। ਤੇ ਅੰਦਰੋਂ ਸਾਰਾ ਮੈਂ ਕਰ ਦਿੱਤਾ ਕਲੀਅਰ। ਤੇ ਹੁਣ ਮੈਂ ਧੋਣੇ ਆ ਜੀ ਕੱਪੜੇ। ਕੱਪੜੇ ਧੋਂਗੇ ਕਿਉਂਕਿ ਨਿਆਣਿਆਂ ਨੇ ਗਿੱਲੇ ਕੀਤੇ ਆ ਕੱਪੜੇ ਸਾਰੇ। ਤੇ ਆਹ ਦੇਖੋ ਮੇਰੀ ਮੋਟੋ, ਇਹ ਤਾਂ ਮੇਰੀ ਮੋਟੋ, ਇਹ ਤਾਂ ਮੇਰੀ ਮੋਟੋ। ਮੋਟੋ ਦੀ ਪੁੱਪੀ ਕਰਿਓ। ਉਹ ਮੋਟੋ, ਮੋਟੋ ਪੁੱਪੀ ਕਰ ਦੇ ਇੱਕ। ਮੋਟੋ ਉਰੇ ਆ, ਮੋਟੋ ਉਰੇ ਆ। ਲਓ ਜੀ, ਜਸਲੀਨ ਉਹ ਬੈਠੀ ਆ। ਤੇ ਜਸਲੀਨ ਜਿਹੜੀ ਆ ਮੇਰਾ ਕਹਿਣਾ ਨਹੀਂ ਮੰਨਦੀ ਹੈਗੀ। ਅੱਜ ਕੱਲ ਇਹਦੇ ਇਦਾਂ ਦੇ ਹਾਲਾਤ ਹੋਏ ਪਏ ਆ। ਜੱਸੂ ਜਿਹੜੀ ਮੇਰਾ ਕਹਿਣਾ ਮੰਨਣਾ ਇਹਨੇ ਕਰ ਦਿੱਤਾ ਆ ਬੰਦ। ਕਹਿਣਾ ਕਹਿੰਦੀ ਮੰਮਾ ਮੈਂ ਤੁਹਾਡਾ ਮੰਨਣਾ ਨਹੀਂ ਉਹ, ਹਨਾ? ਨਹੀਂ ਮੰਨਣਾ ਕਹਿਣਾ ਅੱਛਾ, ਨਹੀਂ ਮੰਨਣਾ ਕਹਿਣਾ। ਉਹ ਬੈਠੀ ਬਿੱਚੂ, ਤੂੰ ਨਾਨੀ ਕੇ ਜਾਣਾ? ਨਾਨੀ ਕੇ, ਨਾਨੀ ਕੇ ਜਾਣਾ?
पिएंगे हम तो दूध पिएंगे, मंगली गाया है
ਚੱਲ ਦੱਸ ਦੇ ਸਹਿ, ਤੂੰ ਨਾਨੀ ਕੇ ਜਾਣਾ? ਨਹੀਂ? ਆਹ ਦੇ ਲੋ, ਕਹਿੰਦੀ ਨਹੀਂ ਜਾਣਾ। ਜੇ ਮੰਮੀ ਦੇਖੂਗੀ ਨਾ ਬਲੌਗ ਤੇ, ਆਹ ਦੇ ਲੋ ਤੁਹਾਡੀ ਜਿਹੜੀ ਪੋਤੀ ਆ ਨਾ, ਪੋਤੀ ਹੁੰਦਾ ਕਿ ਦੋਤੀ ਹੁੰਦਾ?
ਉੱਥੇ ਕਹਿੰਦਾ ਐਲਈਡੀ ਹੋਣੀ ਆ ਦੇਖਣ ਨੂੰ।
ਇਹ ਸਾਡੇ ਨਾਲ ਵੱਡੀ ਲਗਾਈ ਆ ਉਹਨਾਂ ਨੇ ਐਲਈਡੀ, ਨਾਲ ਉਹਨਾਂ ਨੇ ਨਵਾਂ ਘਰ ਲੈ ਲਿਆ। ਦੱਸੋ, ਉਰੇ ਆ, ਉਰੇ ਆ, ਉਰੇ ਆ। ਨਾਨੀ ਕੇ ਜਾਣਾ? ਦੱਸੋ, ਕਹਿ ਨਾਨੀ, ਉੱਚੀ ਤਰ੍ਹਾਂ ਕਹਿ ਨਾਨੀ, ਮਾਮਾ। ਆਏ ਹਾਏ ਹਾਏ ਹਾਏ, ਕਹਿ ਕੇ ਮਾਮੀ, ਮਾਮੀ।
ਮਾਮਾ।
ਜਾਵਾਂਗੇ, ਬਸ ਥੋੜਾ ਟਾਈਮ ਹੀ ਆ, ਉੱਥੇ ਵੀ ਜਾ ਕੇ ਆਵਾਂਗੇ।
ਮੈਂ ਤਾਂ ਡਰਾਮਾ ਕੀਤਾ ਵਾ, ਜਾਣ ਤਾਂ ਬੜਾ ਜੀ ਕਰਦਾ ਵਾ।
ਕਿਹਦੀ ਮੈਂ ਡਰਾਮਾ
ਅਤੇ ਇੱਥੇ ਕੋਈ ਖੇਡਣ ਨੂੰ ਤਾਂ ਹੈ ਨਹੀਂ। ਆ ਆ ਆ ਮੇਰੇ ਨਾਲ ਖੇਡਦੀ ਨਹੀਂ, ਮੈਂ ਉਹਨਾਂ ਨਾਲ ਹੀ ਜਾਂਦੀ।
ਉਹਰੇ ਕਰਦੀ, ਉਹਰੇ ਕਰਦੀ, ਉਹਰੇ ਕਰਦੀ, ਉਹ ਆ ਕੀ ਹੁੰਦਾ? ਉਹ ਆਪਣੇ ਪੈਰ ਸਾਫ਼ ਕਰਦੀ, ਪੈਰ ਥੱਲੇ ਕੁਛ ਲੱਗਾ ਆ, ਉਹਨੂੰ ਲਾਉਂਦੀ ਆ। ਗਰਮੀ ਬੜੀ ਹੋ ਗਈ, ਦੇਖ ਲਓ, ਇੰਨੇ ਦਿਨ ਮੀਂਹ ਪਿਆ ਤੇ ਤਾਂ ਵੀ ਅੱਜ ਇੰਨੀ ਗਰਮੀ ਆ। ਚਲੋ ਬੀਬਾ, ਬੈਠਣ ਦਾ ਕੰਮ ਨਹੀਂ ਕੋਈ ਤੇ ਕੰਮ ਕਰ ਲਈਏ। ਤੇ ਆ ਹੁਣ ਸਾਰੇ ਕੱਪੜੇ ਬਾਹਰ ਸੁੱਕਣੇ ਪਾਤੇ, ਗੱਦਾ ਹੀ ਪਾਤਾ। ਹੁਣ ਆ ਮੈਂ ਮੈਟ ਮੈਂ ਤਾਂ ਵਿਛਾਇਆ, ਇਹਦੇ ਉੱਪਰ ਨਿਆਣਿਆਂ ਦੇ ਕੱਪੜੇ ਨਾ ਸਾਰੇ ਢੇਰੀ ਕਰਨੇ, ਜਿਹੜੇ ਇਹ 'ਚ ਧੋਣ ਧੂਣ ਵਾਲੇ ਉਹ ਵੀ ਕੱਢਣੇ ਆ, ਜਿਹੜੇ ਨਹੀਂ ਚਾਹੀਦੇ ਉਹ ਵੀ ਕੱਢਣੇ ਆ। ਲੈ, ਢੇਰੀ ਕਰਤੇ। ਲੈ ਵਿੱਚੇ ਹੀ ਪਤਾ ਨਹੀਂ, ਵਿੱਚੇ ਹੀ ਆਪਣੇ ਕੱਪੜੇ ਪਾ ਲਏ ਆ, ਵਿੱਚੇ ਇਹਨਾਂ ਦੇ ਆ, ਪਤਾ ਕੁਛ ਲੱਗਦਾ ਨਹੀਂ ਆ। ਇਹ ਤਾਂ ਹੈ ਵੀ ਗਿੱਲੇ ਕੀਤੇ ਆ ਸਾਰੇ। ਹਾਏ ਹਾਏ, ਧੋਣੇ ਪੈਣੇ ਲੱਗਦਾ ਸਾਰੇ, ਇਹ ਵੀ ਧੋਣੇ ਪੈਣੇ ਲੱਗਦਾ ਸਾਰੇ। ਸਰਫ ਲਿਆ ਕੇ ਦਿਓ ਮੈਨੂੰ। ਹੈਂ,
ਚਾਹੀਦਾ ਕਿ ਉੱਪਰ ਅਲਮਾਰੀ ਚ ਚੱਕ ਲਿਆ।
ਕਿੱਥੇ ਆ? ਦੋ ਫੇ, ਕਿੱਥੇ ਆ?
ਉਹ ਵੀ ਨਾ
ਆਹ ਉਹਦੇ ਉੱਧਰ ਵੀ ਢੇਰ ਲੱਗਾ ਕੱਪੜਿਆਂ ਦਾ, ਨਿਆਣਿਆਂ ਨੇ ਗਿੱਲੇ ਕਰ ਕਰ ਸੁੱਟੇ ਆ। ਜਿਹੜੇ ਨਹੀਂ ਚਾਹੀਦੇ ਨਾ ਉਹ ਕੱਪੜੇ ਅੱਜ ਮੈਂ ਚੱਕ ਕੇ ਬਾਹਰ ਮਾਰਨੇ ਸਾਰੇ। ਆ ਸਾਰੇ ਗਿੱਲੇ ਕੀਤੇ ਆ। ਕਿੱਥੇ ਆ? ਪਤਾ ਇਹਨਾਂ ਤੋਂ ਲੁਕੋ ਕੇ ਰੱਖੀ ਆ ਸਰਫ। ਇਹ ਕੁੜੀ ਜਿਹੜੀ ਛੋਟੀ ਆ ਨਾ, ਇਹਦਾ ਤੁਸੀਂ ਪੁੱਛੋ ਹੀ ਨਾ, ਖੋਲ ਖੋਲ ਕੇ ਖਾ ਜਾਂਦੀ ਆ।
ਵਰਤ ਲਈ ਉਹ।
ਵਰਤ ਲਈ ਸੀ ਮੈਂ ਉਹ ਜਿਹੜੀ ਤੁਸੀਂ ਕਹਿੰਦੇ ਆ। ਇੱਥੇ ਇੱਕ ਇੱਕ ਪੈਕਟ ਨਾਲ ਨਹੀਂ ਗੱਲਾਂ ਬਣਦੀਆਂ। ਆਹ ਦੇਖ ਲਓ ਜਸਲੀਨ।
ਆਹ ਕਾ ਡੱਬਾ ਖਰਾਬ ਕਰ ਜਾਂਦੀ ਹੈ।
ਕੀ ਪਤਾ ਵਿੱਚ ਬੇ ਹੋਈ ਇੱਕ ਟੌਫੀ ਉਹ ਖਾ ਗਈ।
ਇੱਕ ਦਾਦੀ ਨੂੰ ਦਿੱਤੀ ਸੀ, ਇੱਕ ਦਾਦੀ ਨੂੰ ਦਿੱਤੀ ਸੀ,
ਚਲੋ ਜਾਓ, ਲੈ ਆਓ ਜਲਦੀ ਜਲਦੀ।
ਅੰਦਰ ਤੋਂ ਫਿਰ ਚੱਕਿਆ ਚੱਕਿਆ।
ਇੱਕ ਆਪ ਦੋਨਾਂ ਨੇ ਖਾ ਲਈ ਸੀ।
ਹੁਣ ਮੈਂ ਕੱਪੜੇ ਛਾਂਟ ਲਵਾਂ ਉਹ ਚੋਂ। ਚੱਲ ਸਰ ਦੇ ਦੇਗੀ ਫੋਨ ਕਹਿੰਦੀ ਦੇ। ਪੁੱਪੀ ਕਰ ਪਹਿਲਾਂ ਇੱਥੇ, ਪੁੱਪੀ ਕਰ ਪਹਿਲਾਂ, ਪੁੱਪੀ ਕਰ ਪਹਿਲਾਂ, ਪੁੱਪੀ ਕਰ
ਪੋਪਟ ਹੋ ਗਿਆ,
ਆਹ ਕਿਵੇਂ ਕਰਦੀ ਹੈ?
ਪਹਿਲਾਂ, ਪੁੱਪੀ ਕਰ।
ਪੋਪਟ ਹੋ ਗਿਆ, ਪੋਪਟ।
ਅੱਛਾ, ਪਹਿਲਾਂ ਪੁੱਪੀ ਕਰ।
ਮਮਾ, ਉਧਰ ਪੋਪਟ ਹੋ ਗਿਆ।
ਕੀ ਲੈਣਾ, ਕੀ ਲੈਣਾ? ਆਹ ਹੀ ਕਰਦੀ, ਕਹਿੰਦੀ ਚੀਜੀ ਦੇ ਦੋ ਤੁਹਾਨੂੰ, ਕਹਿੰਦੀ ਆ ਤੁਹਾਨੂੰ, ਕਹਿੰਦੀ ਚੀਜੀ ਦੇ ਦੋ। ਕੋਨੂੰ ਕਹਿੰਦੀ ਚੀਜੀ ਦੇ ਦੋ? ਕਿਹਨੂੰ ਕਹਿੰਦੀ ਆ? ਤੈਨੂੰ ਕੋਈ ਦੇਖਦਾ ਵਿੱਚ? ਤੈਨੂੰ ਪਤਾ ਸਾਡੇ ਬਲੌਗ ਦੇਖਦੇ ਸਾਰੇ ਜਾਣੇ। ਇਹਨੂੰ ਚੀਜ਼ਾਂ ਇੰਨੀਆਂ ਲਿਆ ਦਿੱਤੀਆਂ ਤਾਂ ਵੀ ਨਹੀਂ। ਨਹੀਂ, ਫੋਨ ਮੰਗਦੀ, ਚੀਜ਼ੀਆਂ ਨਹੀਂ ਮੰਗਦੀ। ਪੁੱਪੀ ਕਰ ਦੇ, ਇੱਕ ਪੁੱਪੀ ਕਰ ਦੇ। ਮੰਮਾ ਪੁੱਪੀ, ਮੰਮਾ, ਮੰਮਾ ਪੁੱਪੀ।
ਇੰਨੀਆਂ ਕਰ ਕੀਤੀਆਂ ਬਈ।
ਮਾਤਾ ਕਾਲੀ ਆ ਗਈ।
ਆਹ ਦੇਖ ਲਓ ਸਾਰੇ ਜਾਣੇ ਕੀ ਕਰਦੀ ਹੈ ਜਿਹੜੀ। ਓਏ ਓਰੇ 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 ਓਰੇ, ਕੀ ਕਰਦੀ ਪਈ ਆ?
ਚਾਚੀ ਜੀ, ਇਹ ਕੀ ਕਰਦੇ ਆ?
ਪਾਪਾ, ਫੋਨ ਬੰਦ ਕਰਿਓ। ਓ ਇੱਥੇ ਕੀ ਆ ਜਿਹੜਾ ਉਧਰ ਨੂੰ ਇਸ਼ਾਰਾ ਕਰੀ ਜਾਂਦੀ ਆ?
ਕਹਿੰਦੀ ਸਾਫ ਕਰੋ ਉੱਪਰੋਂ।
ਤੇ ਬਾਹਰ ਨੂੰ ਸਾਰੇ ਕੱਪੜੇ ਖਿਲਾਰੇ ਦੇਖਦੀ। ਹੁਣ ਤਾਂ ਕੁਝ ਕਰਦੀ ਨਹੀਂ ਪਈ।
ਲਓ ਜੀ, ਅੱਜ ਲਾਏ ਆਪਾਂ ਕਮਰੇ ਦੇ ਜਾਲੇ ਜਿੰਨੇ ਵੀ ਲੱਗੇ ਸੀ ਸਾਰੇ, ਜਿੰਨੇ ਵੀ ਕਮਰੇ ਦੇ ਵਿੱਚ ਜਾਲੇ ਲੱਗੇ ਆ ਜਾਂ ਇੱਦਾਂ ਲੱਗੇ ਆ, ਤੇ ਇਹ ਸਾਰੇ ਲਾਏ ਆਪਾਂ। ਉਸ ਤੋਂ ਬਾਅਦ ਅਸੀਂ ਕੀ ਕੀਤਾ ਆ, ਏਸੀ ਦੇ ਉੱਪਰ ਜਾਲੀ ਹੁੰਦੀ ਆ ਇੱਥੇ, ਉਹ ਆਪਾਂ ਲਾ ਕੇ ਉੱਪਰਲੀ ਜਾਲੀ ਤੇ ਕਾਫੀ ਘੱਟਾ ਪਿਆ ਸੀਗਾ, ਲਾ ਕੇ ਧੋ ਦਿੱਤੀ ਆ। ਧੋ ਕੇ ਤੇ ਆਪਾਂ ਫਿਰ ਸੁੱਕਣੀ ਪਾ ਦਿੱਤੀ ਆ ਬਾਹਰ। ਆਹ ਧੋ ਦਿੱਤੀ ਆ ਇਹਨਾਂ ਨੂੰ, ਧੁੱਪੇ ਸੁੱਕਣੀ ਪਾ ਕੇ ਪਾਣੀ ਇਹਦਾ ਸੁੱਕ ਜੂਗਾ ਤੇ ਫੇਰ ਉੱਪਰ ਦਵਾਂਗੇ ਜਾਲੀ ਉਹਦੇ। ਬਹੁਤ ਘੱਟਾ ਜੰਮਿਆ ਸੀ ਉੱਤੇ।
ਪਾਪਾ ਤਾਂ ਫਰਾਂਦੇ ਨੂੰ ਛੱਡਦੀ ਤੇ ਜਿਹੜੀ ਸੀ ਦਾਦੂ ਨੇ ਹੈਂ। ਦਾਦੂ ਸੌਂਪ ਦੇ।
ਤੇ ਅਮਨ ਬਾਹਰ ਧੋ ਰਹੀ ਆ ਕੱਪੜੇ ਤੇ ਆ ਪੱਖਾ ਵੀ ਅੱਜ ਸਾਫ਼ ਕਰਨਾ ਆ। ਤੇ ਸਾਰੇ ਕਮਰੇ ਦੇ ਵਿੱਚ ਜਿੰਨੇ ਵੀ ਜਾਲੇ ਲੱਗੇ ਆ ਸਾਰੇ ਲਾ ਦੇਣੇ ਆ, ਜਿੱਥੇ ਜਿੱਥੇ ਨਜ਼ਰ ਆਊਗੇ
ਪਾਪਾ ਸੌਂਪ ਦਾ ਦਾਦੂ ਦੇ। ਪਾਪਾ ਦੋ ਸੌਂਪ ਦਿਓ। ਪਾਪਾ ਦੋ ਸੌਂਪ ਦਿਓ।
ਦੇ ਦੇਣਾ। ਸੌਂਫ ਫੜੀ ਆ ਮਿਲਣੀ ਨਹੀਂ ਸੀ।
ਸਾਨੂੰ ਇਦਾਂ ਨਹੀਂ।
ਮੈਂ ਕੀ ਕਰਦੇ ਪਏ? ਤੜਕਾ ਲਾਉਂਦੇ?
ਦਾਲ।
ਦਾਲ। ਮੈਂ ਫਿਰ ਤੜਕਾ ਲਾਉਣ ਲੱਗੀ।
ਦਾਲ ਬਣ ਰਹੀ ਹੈ, ਦਾਲ।
ਤੜਕਾ ਵੀ ਲਾ ਲਓ ਕਦੀ ਕਦੀ ਕਦੀ। ਤੜਕਾ ਵੀ ਨੀ ਲਾਉਂਦੀ ਮੰਮੀ।
ਦਾਲ ਨੂੰ ਤੜਕਾ ਲੱਗਣਾ, ਹੋਰ ਕਿਹਨੂੰ ਲੱਗਣਾ? ਉਹਨੂੰ ਕੀ ਹੋਇਆ ਦੇਖੀ?
ਪਤਾ ਨਹੀਂ ਕੀ ਹੋ ਗਿਆ। ਕੀ ਹੋਇਆ? ਕੀ ਹੋਇਆ ਜੱਸੂ? ਕਹਿੰਦੀ ਖੜੇ ਕਿਤੇ ਦਾਦੀ ਚਲੋ ਗਈ।
ਦਾਦੀ ਆਪਣੀ ਲੱਭਦੀ ਆ।
ਕਹਿੰਦੀ ਖੜੇ ਦਾਦੀ ਕਿਤੇ ਚਲ ਗਈ। ਮੰਮਾ, ਰਾਤ ਨੂੰ ਇਹ ਦਾਦੀ ਨਾਲ ਹੀ ਸੌਣ ਲੱਗ ਪਈ ਹੁਣ।
ਲਾ।
ਜਲਦੀ ਉੱਠਦੀ, ਨਹਾਉਂਦੀ ਵੀ ਆ ਸਵੇਰ ਨੂੰ ਇਹ ਉੱਠ ਕੇ।
ਅੱਛਾ।
ਹਾਂਜੀ।
ਤੇਰੇ ਕੋਲ ਦੱਸਿਆ?
ਨਹਾ ਨੂਹ ਕੇ ਇਹ ਮੇਰਾ ਬਰੱਸ਼ ਲੈ ਗਈ ਨਾ, ਪਤਾ ਕੀ ਕਰਦੀ?
ਹਾਂ।
ਉਹਦੇ ਮੂੰਹ ਤੇ ਫੇਰਦੀ ਰਹਿੰਦੀ ਆ।
ਅੱਛਾ।
ਏਦਾਂ ਕਰਦੀ ਰਹਿੰਦੀ ਆ।
ਵਧੀਆ ਬਣਦੀ ਨਾ ਫਿਰ।
ਮੂੰਹ ਵੀ ਧੋਂਦੀ। ਮੂੰਹ ਨੂੰ ਪਤਾ ਕਿੱਦਾਂ ਧੋਂਦੀ ਆ? ਏਦਾਂ ਏਦਾਂ ਪਾਣੀ ਮਾੜਾ ਜਿਹਾ ਹੱਥ ਤੇ ਲੈ ਕੇ, ਉਹ ਮਾਰ ਚਲ ਗਈ।
ਮੰਮੀ ਕਿੱਥੇ ਗਈ?
ਮਾੜਾ ਜਿਹਾ ਬਾਹਰ ਬੁੱਕ ਚ ਲੈ ਕੇ ਏਦਾਂ ਆਪਣੇ ਆਪ ਨੂੰ ਸਿੱਟੇ ਦਿੰਦੀ।
ਹਾਂਜੀ।
ਦੇਖ ਕੇ ਆ ਕਿੱਥੇ ਚੱਲ ਗਈ, ਦੇਖ ਕੇ ਆ।
ਦੇਖਿਆ ਗਾਇਸ, ਮੈਂ ਦੇਖਣ ਚੱਲੀ ਹਾਂ ਹੁਣ ਇਹ ਦੋਨੇ ਜਣੇ ਕਿੱਧਰ ਚੱਲ ਗਏ, ਦਾਦੀ ਤੇ ਜਸਲੀਨ, ਦਾਦੀ ਪੋਤੀ ਕਿੱਧਰ ਚੱਲ ਗਏ? ਗੇਟ ਲਾ ਕੇ ਜਾਣਾ ਸੀਗਾ ਇਹਨਾਂ ਨੇ ਨਾ, ਜਿੱਦਾਂ ਮੈਨੂੰ ਪਤਾ ਨਹੀਂ ਲੱਗਣਾ। ਲੱਗ ਗਿਆ ਸਾਰਾ ਕੁਝ ਪਤਾ, ਜਿੱਦਾਂ ਮੈਨੂੰ ਪਤਾ ਨਹੀਂ ਲੱਗਣਾ ਹੁੰਦਾ। ਏਦਾਂ ਦੌੜ ਗਏ। ਦੇਖਿਓ ਦੇਖਿਓ, ਚਲ ਮੈਂ ਜਾਂਦੀ ਹਾਂ, ਦੌੜੀ ਦੌੜੀ ਜਾਂਦੀ ਹੈਂ। ਦਾਦੀ ਉਹਨੂੰ ਲੈ ਕੇ ਚੱਲ ਗਏ। ਗਾਇਸ ਚਲੋ ਦਾਦੀ, ਮੈਂ ਫੋਨ ਘਰੇ ਰੱਖ ਕੇ ਆਈ। ਤੁਸੀਂ ਨਾ
ਇੱਥੇ ਜਮਾ ਲੱਗ
ਤੁਸੀਂ ਇੱਥੇ ਕੁ ਰੁਕ ਜਾਓ, ਠੀਕ ਆ?
ਉਹ ਮੈਂ ਰੱਖਿਆ
ਠੀਕ ਆ ਦਾਦੀ, ਇੱਥੇ ਕੁ ਰੁਕ ਜਾਓ, ਰੁਕ ਜਾ, ਮੈਂ ਭੱਜੀ ਭੱਜੀ ਜਾਂਦੀ ਆ। ਗਾਇਸ ਦਾਦੀ ਰੁਕ ਜਾਣਾ, ਠੀਕ ਆ। ਪਾਪਾ ਉੱਧਰੋਂ ਕੱਪੜੇ ਸਿੱਟਦੇ ਪਏ ਆ।
ਲਓ ਜੀ, ਅੱਜ ਬਣ ਚੁੱਕੀ ਆ ਜੀ ਸਬਜ਼ੀ। ਸਬਜ਼ੀ ਬਣਾਈ ਅੱਜ?
ਦਾਲ।
ਦਾਲ ਕਿਹੜੀ ਹੈ?
ਮਸਰਾਂ ਮੂੰਗੀ ਦੀ।
ਮਸਰੂਮ ਕਿਹੜੀ, ਪੀਲੀ ਪੀਲੀ ਜੀ ਕਿ ਕਾਲੀ ਕਾਲੀ?
ਪੀਲੀ ਮਸਰਾਂ ਮੂੰਗੀ ਜਿਹੜੀ ਹੁੰਦੀ ਆ।
ਪੀਲੀ ਕਾਲੀ। ਅੱਛਾ ਅੱਛਾ। ਅੱਜ ਮੱਛਰ ਬਹੁਤ ਲੜਨ ਦੇ ਆ ਯਾਰ।
ਗਰਮੀ ਬੜੀ ਆ, ਦੇਖ ਲਓ ਮੀਂਹ ਪਿਆ 4 ਦਿਨ।
ਅੱਜ ਛੇਤੀ ਨਹੀਂ ਬਣਾ ਲਈ ਰੋਟੀ?
ਹਾਂ, ਛੇਤੀ ਬਣਾ ਲਈ।
ਲੋਏ ਲੋਏ ਬਣ ਕੇ ਮਿਲਾ, ਸੂਰਜ ਚੜਿਆ ਹੀ ਆ ਤੱਕ।
ਸੂਰਜ ਕੋ ਚੜਿਆ, ਤੁਸੀਂ ਲੇਟ ਉੱਠੇ ਅੱਜ।
ਹੈਂ,
7 ਵਜ ਚੱਲੇ ਆ, ਬਾਬਾ ਪਾਠ ਨਹੀਂ ਕਰਨ ਲੱਗ ਪਿਆ।
ਸੂਰਜ ਹੈ, ਸੂਰਜ ਚੜਿਆ ਤਾਂ ਦੇਖ ਰੋਸ਼ਨੀ ਪੈਣ ਤੇ ਹੀ ਆ।
ਮਿੰਟ 'ਚ ਤਾਂ ਹਨੇਰਾ ਹੋ ਜਾਣਾ, ਦੇਖਿਓ ਤਾਂ।
ਟੂਟੀ ਬੰਦ ਕਰਕੇ ਆਵਾਂ ਯਾਰ। ਤੇ ਜੀ ਟੂਟੀ ਬੰਦ ਕਰ ਦਿਆ ਕਰੋ, ਪਾਣੀ ਨੂੰ ਬਚਾਓ ਜੀ ਸਾਰੇ ਜਾਣੇ ਰਲ ਮਿਲ ਕੇ ਆਪਣੇ ਆਉਣ ਵਾਲੇ ਬੱਚਿਆਂ ਲਈ। ਪਾਣੀ ਦੀ ਜਿੰਨੀ ਸੇਵਿੰਗ ਹੁੰਦੀ ਹੈ ਕਰੋ ਜੀ। ਤੇ ਬਾਕੀ ਕਈ ਜਗ੍ਹਾ ਹੜ੍ਹ ਵੀ ਆ ਰਹੇ ਆ ਤੇ ਘਰਾਂ ਦੇ ਘਰ ਰੁੜ ਰਹੇ ਆ ਤੇ ਬਹੁਤ ਹੀ ਨੁਕਸਾਨ ਹੋ ਰਿਹਾ ਆ ਜੀ। ਕਈ ਜਗ੍ਹਾ ਹੜ੍ਹ ਆ ਰਹੇ ਆ। ਤੇ ਇੱਕ ਪਟਿਆਲੇ ਦੇ ਵਿੱਚ ਬੱਚਿਆਂ ਦੀ ਸਕੂਲ ਬੱਸ ਜਿਹੜੀ ਆ ਉਹ ਹੋਈ ਆ ਤੇ ਉਹ ਵੀ ਬਹੁਤ ਨੁਕਸਾਨ ਹੋਇਆ ਆ। ਆਹ ਕੀ ਕੱਢ ਕੇ ਰੱਖਿਆ? ਸੀਮਟ ਰੱਖਿਆ ਉੱਤੇ, ਉੱਪਰ ਰੇਤਾ ਰੱਖੀ ਆ ਉਹ ਉੱਪਰ ਕੁਰਸੀ ਥੱਲੇ।
ਆਹ ਤੇ ਮੇਰਾ ਹੱਥ
ਇੱਧਰ ਇਹਨੇ ਬਾਂਹ ਜੜਾ ਲਈ ਆਪਣੀ। ਇਹ ਕਦੋਂ ਕੱਲ੍ਹ ਜੜੀ?
ਜਿਹੜਾ ਪੂੜੀਆਂ ਕੱਢਦੀ ਸੀ,
ਉਹ ਕਿੱਦਾਂ
ਛਿੱਟੇ ਨੀ ਪੈ ਗਏ ਪੂੜੀ ਵਿੱਚ ਪਾਉਂਦੀ ਨੂੰ, ਉਹਦੇ ਲਈ ਆ।
ਛਾਲੇ ਪੈ ਗਏ ਬਾਂਹ ਤੇ ਇਹਦੇ। ਕੱਲ੍ਹ ਦੇ ਪੂੜੀਆਂ ਕੱਢਦੇ ਸੀ, ਛਾਲੇ ਇਹਦੇ ਉੱਪਰ ਡਿੱਗਿਆ ਤੇਲ।
ਪਰਸੋਂ।
ਪਰ ਉਸ ਲਈ ਤੈਨੂੰ ਨਾਲ ਨਾਲ ਹੀ ਕੋਲਗੇਟ ਲਾਉਣੀ ਚਾਹੀਦੀ ਸੀ।
ਮੈਂ ਫਿਰ ਉਸਦਾ ਕੰਮ ਹੀ ਮੈਨੂੰ ਬਹੁਤ ਸੀ, ਇੰਨਾ ਟਾਈਮ ਹੀ ਨਹੀਂ ਸੀ ਕੋਲਗੇਟ ਲਾ ਸਕਾਂ ਆਪਣੇ।
ਹੂੰਗੀ ਹੂੰਗੀ ਨਹੀਂ ਹੈਗਾ ਇਹ ਕੰਮ ਮੈਨੂੰ।
ਕੰਮ ਸੀਗਾ, ਫਿਰ ਵੀ ਬੰਦਾ ਲਾ ਹੀ ਲੈਂਦਾ ਉੱਠ ਕੇ ਕੋਲਗੇਟ ਚ ਜਲਣ ਹੁੰਦੀ ਹੋਵੇ ਤਾਂ।
ਕਰਨ ਵਾਲੀ ਕੱਲੀ ਤਾਂ ਸੀ ਮੈਂ।
ਜਲਣ ਮੀਂਹ ਪੈਂਦਾ ਸੀ ਇਹਨਾਂ ਨੇ ਤਾਂ ਕੁੜੀਆਂ ਤੇ ਆ ਜਾਣਾ ਹੈਗਾ, ਮੀਂਹ ਕਰਕੇ ਨਹੀਂ ਆਈਆਂ ਉਹ।
ਕਿਹੜੀਆਂ?
ਕੁੜੀਆਂ ਨੇ ਬਾਅਦ ਚੋਂ ਆਈਆਂ।
ਆ ਤਾਂ ਗਈਆਂ ਸੀ।
ਆਹ ਪਹਿਲੇ ਮੀਂਹ ਸੀ ਲੱਗਾ ਤਾਂ ਹੀ ਨਹੀਂ ਆਇਆ, ਉਹ ਆਈਆਂ।
ਉਹ ਹੀ ਮੀਂਹ ਚ ਵੀ ਨਿਆਣਾ ਕਿੱਦਾਂ ਆਉਣਾ ਸੀ?
ਪਰ ਫੇਰ ਭਿੱਜਦੀਆਂ ਆਈਆਂ, ਫੇਰ ਵੀ ਫਿਰ ਬਾਅਦ ਚ ਲੈ ਗਈਆਂ।
ਮੀਂਹ ਕਿਹੜਾ ਸ਼ੌਕ ਥੋੜਾ ਸੀ, ਡਾਂਗਾ ਵਾਂਗੂ ਤਾਂ ਮੀਂਹ ਪੈਂਦੇ ਸੀ।
ਬਹੁਤ ਮੀਂਹ ਪਿਆ ਫਿਰ, ਮੀਂਹ ਪੈਂਦਾ ਹੀ ਹੁੰਦਾ ਮੈਂ ਦੇਖਿਆ। ਤੇ ਅੰਦਰ ਕੀ ਕਰ ਰਹੇ ਆ ਇਹ? ਕੀ ਆ?
ਚੰਗਾ ਲੈ।
ਜੱਸੂ ਲੈ ਕੇ ਆਈ ਆ ਮੋਰ ਦਾ ਖੰਭ। ਕਿੱਥੋਂ ਲੈ ਕੇ ਆਈ ਜੱਸੂ ਮੋਰ ਦਾ ਖੰਭ?
ਹਾਂ, ਉਹ ਤੁਰਿਆ ਹੈਗਾ, ਬਾਂਟੀ ਲੈ ਗਏ।
ਅੱਛਾ, ਬੰਟੀ ਮੋਰ ਦਾ ਖੰਭ ਲੈ ਕੇ ਆਇਆ। ਜੱਛੂ,
ਉਹਦਾ ਹਮ ਕਹਿੰਦੇ ਕੀ ਕੀ ਹੁੰਦਾ।
ਇਹ ਪੱਖੇ 'ਚ ਦੇ ਦੇਣਾ ਤੂੰ।
ਆਹੀ ਪਾ ਲਾ।
ਪੱਖੇ ਦੇ ਨੂੰ ਨਾ।
ਪੰਜ ਪਤਾ।
ਤੇ ਇੱਧਰ ਸੌਂਫ ਖਾ ਹੋ ਰਹੀ ਆ। ਕਿੱਥੇ ਗਈ ਐ ਚੋਚ? ਉਧਰ ਹੀ ਕਰਨ ਗਈ?
ਆਹ ਲੱਕੜੀਆਂ ਸੀ ਤੇ ਪਈਆਂ ਦੋ ਉਹ ਭਾਵੇਂ ਖੜੀਆਂ ਕੀਤੀਆਂ ਪੌੜੀ ਲਾਗੇ।
ਕਿਹੜੀਆਂ ਲੱਕੜੀਆਂ?
ਮੈਂ ਕਿਹਾ ਚੱਕ ਕੇ ਲੈ ਜਾਣੀਆਂ, ਦੋ ਕੁ ਹੋਰ ਪਈਆਂ ਸੀ।
ਅੱਛਾ, ਲੱਕੜੀਆਂ ਲੈਣ ਗਏ ਸੀ ਜੀ ਚੋ ਵੱਲ ਨੂੰ, ਕਿਸੇ ਨੇ ਚੱਕ ਕੇ ਲੈ ਜਾਣੀਆਂ ਸੀਗੀਆਂ ਨਹੀਂ ਤਾਂ। ਤੇ ਫਿਰ ਆਪਾਂ ਕਿਹਾ ਚਲੋ ਚੱਕ ਲਿਆਉਂਦੇ ਆ ਉੱਧਰੋਂ, ਉਹ ਚੱਕ ਲਿਆਂਦੀਆਂ। ਨੀ ਮੇਰੇ ਹੁੰਦਿਆਂ ਜੀਂਦੇ ਨਹੀਂ ਸਾਂ, ਜੀਣਾ ਪਿਆ ਏ ਥੋੜ੍ਹੇ ਦਿਨਾਂ ਤੋਂ, ਹਾਏ ਵਿਗੜ ਗਈ ਏ ਥੋੜ੍ਹੇ ਦਿਨਾਂ ਤੋਂ, ਹਾਏ ਥੋੜ੍ਹੇ ਦਿਨਾਂ ਤੋਂ।
ਜੇ ਬਾਤ ਚੰਗੀ ਨਾ ਹੋਵੇ ਤਾਂ ਗਾਈ ਦਾ ਵੀ ਨਹੀਂ ਹੁੰਦਾ।
ਆਵਾਜ਼ ਮੇਰੀ ਇੰਨੀ ਵਧੀਆ ਕਿ ਮੈਨੂੰ ਤਾਂ ਕੰਪਨੀ ਵਾਲੇ ਆਫਰ ਕਰ ਰਹੇ ਆ, ਪਰ ਮੈਂ ਜਾ ਨਹੀਂ ਰਿਹਾ,
ਉਹ ਵੀ ਚੰਗੇ ਹੀ ਹੋਣੇ ਕੰਪਨੀ ਵਾਲੇ।
ਕਿਉਂਕਿ ਮੈਂ ਇਸ ਕਰਕੇ ਨਹੀਂ ਜਾ ਰਿਹਾ, ਕੰਪਨੀ ਵਾਲੇ ਆਫਰ ਕਰ ਰਹੇ ਆ ਕਿ ਤੁਸੀਂ ਸਾਡੀ ਕੰਪਨੀ 'ਚ ਗਾਣਾ ਕਰੋ, ਸਾਡੀ ਕੰਪਨੀ 'ਚ ਗਾਣਾ ਕਰੋ, ਕਰੋੜਾਂ ਰੁਪਈਆ ਦੇਣ ਦੀ ਆਫਰ ਦੇ ਰਹੇ, ਬਟ ਮੈਂ ਨਹੀਂ ਜਾਣਾ।
ਉਹਨਾਂ ਦਾ ਵੀ ਚੰਗਾ ਹੀ ਕੰਮ ਚੱਲਦਾ ਹੋਣਾ। ਏਦਾਂ ਟੁੱਟੇ ਫੁੱਟੇ ਸਿੰਗਰਾਂ ਨੂੰ।
ਮੈਂ ਕਿਹਾ ਗਾਉਣਾ ਤਾਂ ਡਿਊਟ ਗਾਉਣਾ, ਨਹੀਂ ਤਾਂ ਨਹੀਂ ਗਾਉਣਾ।
ਹੂੰ।
ਮੈਂ ਕਿਹਾ ਜਦੋਂ ਮੇਰੀ ਘਰ ਵਾਲੀ ਦੀ ਆਵਾਜ਼ ਸਹੀ ਹੋ ਜੂਗੀ ਉਦੋਂ ਮੈਂ ਤੁਹਾਡੀ ਕੰਪਨੀ 'ਚ ਗਾਣਾ ਕਰੂੰਗਾ, ਤੇ ਨਹੀਂ ਤਾਂ ਨਹੀਂ ਕਰੂੰਗਾ।
ਹੂੰ। ਹੂੰ। ਹੂੰ।
ਤੇ ਹੁਣ ਤੁਸੀਂ ਆਪਣੀ ਆਵਾਜ਼ ਨੂੰ ਕਲੀਅਰ ਕਰੋ ਥੋੜ੍ਹਾ, ਮੇਰੀ ਆਵਾਜ਼ ਤਾਂ ਬਹੁਤ ਕਲੀਅਰ ਆ।
ਮੇਰੀ ਆਵਾਜ਼ ਉੱਦਾਂ ਹੀ ਬਹੁਤ ਸੰਗਾ, ਮੇਰੀ ਆਵਾਜ਼ ਟੈਨਸ਼ਨ ਲਓ।
ਤੇਰੇ ਹੁੰਦਿਆਂ ਜਿਉਂਦੇ ਨਹੀਂ ਸਾਂ, ਜਿਉਣਾ ਪਿਆ ਏ ਥੋੜ੍ਹੇ ਦਿਨਾਂ ਤੋਂ, ਹਾਏ ਵਿਗੜ ਗਈ ਏ ਥੋੜ੍ਹੇ ਦਿਨਾਂ ਤੋਂ।
ਬਸ ਕਰੋ, ਰੋਟੀਆਂ ਹੀ ਮੇਰੀਆਂ ਲੂਸੀ ਜਾਂਦੀਆਂ ਗਾਣੇ ਸੁਣ ਸੁਣ ਕੇ।
ਦੱਸਿਓ ਜੀ ਮੇਰੀ ਆਵਾਜ਼ ਤੇ ਇਹਨਾਂ ਦੀ ਵੀ ਆਵਾਜ਼ ਤੇ ਹੁਣ ਉਹ ਰੋਟੀ ਦੀ ਕਦਰ ਨੂੰ ਕੀ ਜਾਣੇ ਜਿਹਨੂੰ ਮਿਲਦੀ ਹੈ ਪੱਕੀ ਪਕਾਈ ਰੋਟੀ, ਉਹਨਾਂ ਘਰਾਂ ਵਿੱਚ ਰੌਣਕਾਂ ਰਹਿੰਦੀਆਂ ਨੇ।
ਬਰਕਤਾਂ ਕਹਿੰਦੇ ਹੁੰਦੇ।
ਹੈਂ?
ਉਹਨਾਂ ਘਰਾਂ ਵਿੱਚ ਬਰਕਤਾਂ ਰਹਿੰਦੀਆਂ ਨੇ
ਉਹਨਾਂ ਘਰਾਂ
ਜਿਨ੍ਹਾਂ ਖੈਰ ਫਕੀਰ ਨੂੰ ਪਾਈ ਰੋਟੀ।
ਇੱਦਾਂ ਸੀ ਨਾ।
ਯਾਰ ਮੈਨੂੰ ਤਾਂ ਲੱਗੀ ਭੁੱਖ, ਮੈਂ ਤਾਂ ਲੱਗੀ ਰੋਟੀ ਖਾਣ।
ਹੁਣ ਇਹ ਦੁਪਹਿਰੇ ਦਿੰਦੇ ਹੀ।
ਬਣਾ ਬਣੂ ਕੇ ਤੁਸੀਂ ਖਾਣੀ ਖਾਓ, ਆਪਾਂ ਤਾਂ ਖਾਣੀ ਆ।
ਬਾਂਹ ਦੇਖੋ ਕਿੰਨੀ ਜਲਾ ਲਈ ਇਹਨੇ ਆਪਣੀ। ਆਹ ਦੇਖੋ, ਦਿਖਾਣੀ ਇੱਕ ਜਗ੍ਹਾ ਰੱਖ। ਆਹ ਦੇਖੋ ਛਾਲੇ ਪੈ ਗਏ, ਬਾਂਹ ਸਾਰੇ ਹੀ ਜਲ ਗਈ ਇਹਦੀ। ਦੱਸਿਆ ਹੈ ਹੀ ਨਹੀਂ ਕਿਸੇ ਨੂੰ, ਇਹ ਤਾਂ ਉੱਦਾਂ ਪਤਾ ਲੱਗਾ ਮੈਨੂੰ, ਕਿਸੇ ਨੇ ਮੈਨੂੰ ਦੱਸਿਆ ਕਿ ਤੁਹਾਡੀ ਵਾਈਫ ਦੇ ਛਿੱਟੇ ਪੈ ਗਏ ਆ।
ਤਾਂ ਫਿਰ ਤੁਸੀਂ ਕੀ ਕਰਨਾ ਸੀ?
ਕੁਛ ਨਾ ਕੁਛ ਬੰਦਾ ਕਰਦਾ ਹੀ, ਦੁੱਖ ਵੰਡਾਉਂਦਾ ਨਾਲ, ਹੋਰ ਕੀ ਕਰਨਾ ਹੁੰਦਾ।
ਕੋਈ ਨਹੀਂ ਫਾਇਦਾ ਦੱਸਣ ਦਾ,
ਹੋਰ ਕੀ ਤੈਨੂੰ ਉੱਥੇ ਹੁਣ
ਕੋਈ ਫਾਇਦਾ ਨਹੀਂ।
ਕੁਛ ਕੀ ਕਰ ਸਕਦੇ ਆ, ਕਿਸੇ ਦਾ ਕੁਛ ਕਰ ਸਕਦੇ ਆ ਆਪਾਂ? ਦੁੱਖ ਹੀ ਵੰਡਾ ਸਕਦੇ ਆ। ਉਹ ਕਹਿਣਾ ਇਹ ਕਿੱਦਾਂ ਹੋ ਗਿਆ, ਧਿਆਨ ਨਾ ਕਰਨਾ ਸੀ, ਖਿਆਲ ਨਾ ਕਰਨਾ ਸੀ। ਹਾਏ ਵੇ, ਕਿਸੇ ਦਾ ਦਰਦ ਥੋੜ੍ਹੀ ਕੋਈ ਲੈ ਸਕਦਾ, ਜਿਹਨੂੰ ਜੋ ਹੈਗਾ ਉਹ ਤਾਂ ਦਰਦ ਉਹੀ ਰਹਿਣਾ।
ਤਾਂ ਵੀ ਇੰਨੀ ਦਰਦ ਚ ਵੀ ਪੂਣੀਆਂ ਕੱਢੀਆਂ ਮੈਂ।
ਤੇਰੇ ਕਸ਼ਟ ਘੱਟ ਹੋਏ ਕੋਈ ਨਾ ਕੋਈ। ਤੇ ਦੋਸਤ
ਵੈਸੇ ਇੰਨਾ ਸੀ, ਮੈਨੂੰ ਦਰਦ ਨਹੀਂ ਹੋਈ ਉਸਲੇ, ਪਤਾ ਨਹੀਂ ਲੱਗਾ ਛਿੱਟੇ ਪਏ ਕਿ ਨਹੀਂ।
ਉਹੀ ਤੇ ਦੋਸਤੋ, ਥੋੜੇ ਕੁ ਦਿਨਾਂ ਤੱਕ ਤੁਹਾਨੂੰ ਆਪਾਂ ਸਰਪ੍ਰਾਈਜ਼। ਸਾਡਾ ਜੱਸਾ ਦੇਖੋ ਕੀ ਕਰਦਾ ਪਿਆ। ਜੱਸਾ ਆ ਗਿਆ ਮੈਦਾਨ ਦੇ ਵਿੱਚ, ਲੈ ਵੀ ਘੁੰਮਦਾ ਫਿਰਦਾ, ਬੱਲੇ ਤੇਰੇ। ਕੀ ਕਰਦਾ ਪਿਆ ਜੱਸਾ ਜੀ? ਲੈ ਵੀ ਲੈ, ਚੱਕ ਲਈ ਸੌਂਫ ਦੀ ਡੱਬੀ, ਉਹ ਚੱਕ ਦੇ ਖਾ ਲਈ ਸੌਂਫ। ਦੇਖ ਤਾਂ ਇਹਨੂੰ ਕਹਿੰਦੇ ਜੱਸਾ ਬਹਿਰਮਪੁਰੀਆ। ਬੱਲੇ ਤੇਰੇ, ਪੈ ਗਈ ਰੇਡ, ਲੈ ਗਿਆ ਮੁੰਡਾ ਚੱਕ ਕੇ, ਲੈ ਵੀ ਲੈ ਵੀ ਲੈ ਵੀ ਲੈ ਗਿਆ, ਲੈ ਗਿਆ। ਦੇਖੋ ਤੋਰ ਇਹਦੀ, ਭਲਵਾਨਾਂ ਵਾਲੀ ਤੋਰ ਆ, ਦੇਖੋ ਲੈ ਗਿਆ, ਲੈ ਗਿਆ, ਓਏ ਹੋਏ ਪੈਂਦੀਆਂ ਫਿਰ ਦੇਖ ਤਾਂ। ਲੈ ਵੀ ਇੱਧਰ ਸਹਿਜੂ ਦੇ ਨਾਲ ਜੱਸੇ ਦਾ ਮੁਕਾਬਲਾ ਹੋ ਗਿਆ, ਦੇਖਦੇ ਕੀ ਹੁੰਦਾ। ਜੱਸੂ ਗਿਆ ਰੇਡ ਤੇ, ਜੱਸੂ ਚੱਕ ਲਾ, ਚੱਕ ਲਾ, ਚਲੋ ਚੱਲ ਪੰਜਾ ਲਾ ਜੱਸੂ, ਲਾ ਪੰਜਾ, ਪੰਜਾ ਲਾ ਜੱਸੂ, ਪੰਜਾ ਲਾ ਦੀਦੀ ਨਾਲ ਪੰਜਾ ਲਾ, ਲਾ ਪੰਜਾ, ਇਹ ਲਾ, ਲਾ ਫੜ ਇੱਕ ਹੱਥ ਨਾਲ ਲਾ।
ਚੱਲ ਫਿਰ ਆ ਜਾ, ਆ ਜਾ, ਚੱਲ ਫਿਰ ਪੰਜਾ ਲਾਉਣਾ ਨੇ। ਚੱਲ ਏ ਲਾ, ਏ ਲਾ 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 ਲਾ, ਫੜ ਫੜ ਫੜ।
ਇਹ ਉਹ ਚੀਜ਼ੀ ਦੇਈ ਜਾਂਦੀ, ਉਹ ਪੈ ਗਿਆ ਪੰਜਾ, ਪੈ ਗਿਆ।
ਚੱਲ ਚੱਲ ਚੱਲ।
ਉਹ ਲੈ ਗਿਆ ਵੀ ਜੱਸੂ ਨੂੰ ਸਹਿਜੂ ਚੱਕ ਕੇ ਲੈ ਗਿਆ। ਲੈ ਵੀ ਪੈ ਗਿਆ ਪੰਗਾ, ਛਡਾ ਗਿਆ ਜੱਸੂ, ਛਡਾ ਗਿਆ, ਛਡਾ ਗਿਆ ਜੱਸੂ, ਛਡਾ ਗਿਆ।
ਬੜਾ ਇਹਨੇ ਹੋਣਾ ਹੀ ਸੀ, ਇਹਨੇ ਹੋਣਾ ਹੀ ਲਗਾ।
ਅੱਛਾ, ਜੱਸੂ ਦਾ ਪੰਗਾ।
ਕੀ ਕਰਦੀ ਆ? ਕਿੱਥੋਂ ਆਈ? ਬਾਜ਼ਾਰੋਂ ਆਈ ਆ ਸਬਜ਼ੀ ਲੈ ਕੇ? ਆਹ ਦੇਖ ਲੋ ਇਹਦਾ ਭੰਗੜਾ, ਭੰਗੜਾ ਦੇਖੋ ਇਹਦਾ। ਆਹ ਦੇ, ਆਹ ਉਹਦੇ ਭੰਗੜਾ ਦੇਖੋ ਇਹਦਾ, ਭੰਗੜਾ ਦੇਖੋ। ਸਾਡੇ ਸ਼ੇਰ ਦਾ ਭੰਗੜਾ ਦੇਖੋ।
ਭੰਗੜਾ ਦਿਖਾਈ ਜਾਂਦੀ। ਏ ਕੀ ਕਰਦੀ? ਲੈ ਫੇਰ ਭੰਗੜਾ ਪਾਉਣ ਲੱਗ ਪਈ। ਕੀ ਕਰਦੀ ਕੀ ਰਹਿੰਦੀ ਆ ਇਹ? ਮੈਂ ਇੱਕ ਦਿਨ ਪਤਾ ਕੀ ਜਲੀਨ ਮੰਮਾ ਟਾਈਮ ਟੇਬਲ ਬਣਾਉਣ ਲੱਗ ਪਈ ਆਪਣਾ। ਸਵੇਰੇ ਉੱਠ ਕੇ ਨਹਾਉਣ ਲੱਗ ਪੈਂਦੀ ਆ ਇਹ, ਹਨਾ ਮੰਮਾ?
ਉਹੀ।
ਸਾਰਾ ਕੁਛ ਕਰਦੀ ਆ ਇਹ।
ਤੂੰ ਵੀ ਬਣਾ ਨਾ ਟਾਈਮ ਟੇਬਲ ਆਪਣਾ।
ਉਹਨੇ ਤਾਂ ਆਪਣਾ ਬਣਾ ਲਿਆ, ਸਾਰਾ ਹੀ ਬਣਾ ਲਿਆ, ਸਾਰਾ ਹੀ।
ਚੀਜ਼ੀ ਮੰਗਦੀ ਆ।
ਕੁਛ ਹੋ ਗਿਆ।
ਇੰਨੇ ਸਾਰਿਆਂ ਦਾ ਕੀ ਕਰਨਾ?
ਲਓ ਜੀ, ਇਹਦਾ ਕਿਹਨੂੰ ਕਿਹਨੂੰ ਪਤਾ ਜ਼ਰੂਰ ਕਮੈਂਟ ਬਾਕਸ ਤੇ ਦੱਸਿਓ।
ਮੈਨੂੰ ਪਤਾ,
ਜਿਨ੍ਹਾਂ ਨੂੰ ਪਤਾ ਇਸ ਚੀਜ਼ ਬਾਰੇ ਦੱਸਿਓ ਕੀ ਹੈਗਾ ਇਹ।
ਮੈਨੂੰ ਪਤਾ, ਮੈਨੂੰ ਪਤਾ।
ਦੇਖੋ,
ਚਿਕਨ ਚਾ ਚਾ।
ਨਿਆਣੇ ਨੂੰ ਕੋਈ ਨੁਕਸਾਨ ਨਾ ਹੋਵੇ ਖਾਣ ਨਾਲ। ਤੁਹਾਡੀ ਵਾਰੀ ਤਾਂ ਗੰਦ ਮੰਦ ਆ ਗਿਆ।
ਕਿੱਥੇ ਗੰਦ ਮੰਦ ਆ?
ਪੇਟ ਨੂੰ ਸਾਫ਼ ਕਰ ਦਿੰਦਾ ਇਹ ਚੂਰਨ ਇਹ।
ਆ ਜੂੜਾਂ ਸਾਫ਼ ਕਰ ਦਿੰਦਾ। ਅੱਛਾ, ਇਸ ਕਰਕੇ
ਇਦਾਂ ਸੀ ਚੱਕਰ ਇਹਦਾ।
ਆ ਵੀ ਆ ਗਈ ਆ। ਪਾਪਾ, ਹੁੰਦੀਆਂ ਦਾ ਵਧੀਆ ਵਾ, ਹੁੰਦੀਆਂ ਵੀ ਵਧੀਆ।
ਕੀ?
ਪਾਪਾ, ਪਹਿਲਾਂ 5 ਰੁਪਏ ਦੀਆਂ ਦਾਦੀ ਕਹਿੰਦੀ ਇੰਨੀਆਂ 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 ਟੌਫੀਆਂ ਆ ਜਾਂਦੀਆਂ ਸੀ, ਇੰਨੀਆਂ ਸਾਰੀਆਂ।
ਹੂੰ।
ਇੰਨੀਆਂ ਸੱਚੀ ਇੰਨੀਆਂ ਹੀ ਆ ਜਾਂਦੀਆਂ?
ਹੂੰ।
ਇੰਨੀਆਂ ਆ ਜਾਂਦੀਆਂ ਸੀ। ਸਾਡੇ ਹੁਣ ਵੇਲੇ ਸਾਡੀਆਂ 5 ਰੁਪਏ ਦੀਆਂ ਪੰਜ ਹੀ ਆਉਂਦੀਆਂ। ਦਾਦੀ, ਕੀ ਕਰਦੇ?
ਕੁਛ ਵੀ।
ਕੁਛ ਵੀ ਨਹੀਂ। ਦਾਦੀ, ਆ ਤੁਸੀਂ ਗੁਲਾਬੀ ਨਹੀਂ ਅੱਜ ਚੈਨਲ ਕੀਤਾ ਲੱਗਦਾ ਮੈਨੂੰ। ਸਾਰਾ ਕੁਝ ਗੁਲਾਬੀ ਲਿਆ ਵਾ। ਹੈਂ ਦਾਦੀ, ਗੁਲਾਬੀ ਚੈਲੰਜ ਤਾਂ ਨਹੀਂ ਕੀਤਾ?
ਹੈਂ?
ਗੁਲਾਬੀ ਚੈਲੰਜ ਤਾਂ ਨਹੀਂ ਕੀਤਾ?
ਨਾ ਨਾ।
ਗੁਲਾਬੀ ਦਾ ਬਣ ਕੇ ਬੈਠੇ ਆ ਗੁਲਾਬਾਂ ਵਾਂਗੂ।
ਗੁਲਾਬੀ, ਗੁਲਾਬ ਦਾ ਫੁੱਲ।
ਗੁਲਾਬ ਦਾ ਫੁੱਲ ਤਾਂ ਨਹੀਂ ਹੋ ਤੁਸੀਂ?
ਹੂੰ।
ਸੱਚੀ? ਗੁਲਾਬੀ ਚੂੜੀਆਂ, ਗੁਲਾਬੀ ਸੂਟ। ਦਾਦੀ ਦੀ ਬੇਇੱਜ਼ਤੀ ਹੋ ਗਈ।
ਇਹ ਤੇ ਕਾਹਦੀ ਹੋ ਗਈ?
ਹੋ ਗਈ, ਉਹ ਬਨੈਣ ਦੀਦੀ ਪਈ ਹੈ ਦਾਦੀ ਦੀ। ਹੋ ਗਈ ਬੇਇੱਜ਼ਤੀ, ਬੇਇੱਜ਼ਤੀ ਹੋ ਗਈ ਰੇ, ਬੇਇੱਜ਼ਤੀ, ਬੇਇੱਜ਼ਤੀ ਹੋ ਗਈ ਦਾਦੀ ਦੀ।
ਉਦਾਂ ਹੀ ਨਹੀਂ ਹੁੰਦੀ ਹੈ।
ਦਾਦੀ, ਦਾਦੀ, ਤੁਸੀਂ ਇੰਨੇ ਮੋਟੇ ਨਹੀਂ ਹੋ ਗਏ ਲੱਗਦੇ ਮੈਨੂੰ।
ਕਿੱਥੋਂ ਮੋਟੀ ਹੋ ਗਈ? ਤੈਨੂੰ ਦੀਦੀ ਮੋਟੀ ਹੋ ਗਈ।
ਇੰਨੇ ਮੋਟੇ ਹੋ ਗਏ ਤੇ ਸੂਟ ਵੀ ਨਹੀਂ ਆਉਂਦੇ।
ਲੈ ਖਾ ਦੇ ਨੀ ਸੂਟ ਤਾਂ ਕਿਤੇ।
ਦਾਦੀ, ਤੁਹਾਡੇ ਸੂਟ ਤਾਂ ਲੱਥਦੇ ਨਹੀਂ, ਫਸਦੇ ਰਹਿੰਦੇ, ਫਸਦੇ ਰਹਿੰਦੇ। ਦਾਦੀ ਬਹੁਤ ਮੋਟੀ ਹੋ ਗਈ ਆ।
ਪਾੜ ਜਾਂਦੇ ਆ ਪਾ ਪਾ।
ਹਾਂਜੀ ਹਾਂਜੀ ਹਾਂਜੀ। ਆ ਇੱਕ ਸੂਟ ਹੀ ਫਿੱਟ ਆਇਆ, ਉਹ ਵੀ ਮਾੜਾ ਮੋਟਾ। ਆਹੀ ਦਾਦੀ ਨੇ ਹੁਣ ਪਾ ਕੇ ਰੱਖਣਾ।
ਦਾਦੀ ਉਧਰ, ਦਾਦੀ ਬਸ ਆਪਣਾ ਸੂਟ ਦੇਖਣ ਨੂੰ ਆਉਂਦੀ ਆ ਬਸ, ਆਪਣੀ ਫੋਟੋ ਫੋਟੋ ਛੱਡੋ। ਦਾਦੀ ਆਪਣਾ ਸੂਟ ਦੇਖਣਾ ਹੁੰਦਾ ਪਿਆ ਕੈਮਰੇ 'ਚ ਕਿੱਦਾਂ ਲੱਗਦਾ, ਬਸ ਸੂਟ ਦੇਖਣਾ ਹੁੰਦਾ।
ਸੂਟ ਹੀ ਦੇਖਣਾ ਹੁੰਦਾ।
ਸੂਟ ਮੇਰਾ ਚੋਰੀ ਹੋਏ ਤੂੰ ਤਾਂ ਨਹੀਂ ਕਰਦੀ। ਪਾਪਾ ਇਦਾਂ ਖਾਂਦੇ ਹੁੰਦੇ, ਇਦਾਂ ਲਪੇਟ ਲਪੇਟ ਕੇ ਹੈਂ? ਆਈ ਪਾਪਾ ਨੇ ਸਾਰਾ ਹੀ ਖਿਲਾਰਤੇ, ਖਾਣਾ ਤਾਂ ਹੁੰਦਾ ਨਹੀਂ, ਖਾਣ ਦਿੱਤੇ ਆ।
ਮੈਨੂੰ ਤਾਂ ਬਹੁਤ ਟੇਸਟੀ ਲੱਗਿਆ।
ਯਾਰ ਕੂਲਰ ਹੀ ਲਾ ਦੋ।
ਜੇ ਇੱਕ ਵਾਰੀ ਖਾਣ ਲੱਗ ਜਾਓ ਨਾ ਇਹਨੂੰ ਤੇ ਬੰਦਾ ਹਟਦਾ ਨਹੀਂ, ਇੰਨਾ ਟੇਸਟੀ ਹੈ।
ਕਿੰਨੇ ਦਾ ਇਹ? 10 ਰੁਪਏ ਦਾ। ਹਾਂ ਲੈ, ਤੇਰਾ 10 ਰੁਪਏ। ਇਹਨਾਂ ਜੀਭ ਲਾ ਲਾ ਜਾਂਦੀ। ਹਾਂ।
ਉਹ ਟੋਕਰੀ ਜਾ ਦੇ ਵਿੱਚ।
ਰੱਖ ਦੇ।
ਲੈ ਲੈ ਗਿਆ।
ਉਹ ਜਿੱਧਰ ਰੋਟੀ ਖਾਂਦੀ ਪਈ ਆ ਮੈਡਮ ਸਾਡੀ। ਲਓ ਜੀ, ਇਹਨਾਂ ਨੂੰ ਕਈ ਵਾਰੀ ਕਿਹਾ ਕਈ ਜਾਣਿਆਂ ਨੇ ਕਿ ਆਪਣੇ ਘਰ ਵਾਲੇ ਤੋਂ ਬਿਨਾਂ ਰੋਟੀ ਨਹੀਂ ਖਾਣੀ। ਮੈਡਮ ਸਾਡੀ ਫੇਰ ਰੋਟੀ ਖਾਣ ਡਈ।
ਕੋਈ ਨਹੀਂ।
ਬਈ ਘਰ ਵਾਲਾ ਤਾਂ 10 ਵਜੇ 11 ਵਜੇ ਤੱਕ ਨੀ ਰੋਟੀ ਖਾਂਦਾ ਤੇ ਮੈਨੂੰ ਤਾਂ ਲੱਗ ਜਾਂਦੀ ਹੈ ਭੁੱਖ।
ਦੇਖ ਲਓ, ਮੰਮਾ ਤਾਂ ਜਲਦੀ ਖਾ ਲੈਂਦੀ ਆ।
ਜਿੱਦਾਂ ਕੋਈ ਵੀ ਸਾਡੇ ਘਰ ਜਿੱਦਾਂ ਕੋਈ ਆਉਂਦਾ ਨਾ ਮੰਗਣ ਵਾਲਾ ਵੀ ਜਾਂ ਕੋਈ ਵੀ, ਉਹ ਇਹਨੂੰ ਇਹ ਕਹਿੰਦਾ, ਕੁੜੀਏ ਤੂੰ ਘਰ ਵਾਲੇ ਤੋਂ ਪਹਿਲੇ ਰੋਟੀ ਨਾ ਖਾਇਆ ਕਰ ਤੇ ਫੇਰ ਰੋਟੀ ਖਾਣੀ।
ਦੇਖ ਲਓ, ਮੰਮਾ ਨੂੰ ਜ਼ਿਆਦਾ ਜਲਦੀ ਭੁੱਖ ਲੱਗ ਜਾਂਦੀ ਆ, ਪਾਪਾ ਨੂੰ ਲੇਟ ਲੱਗਦੀ ਆ। ਇਹ 'ਚ ਕੀ ਗਲਤੀ ਹੈ ਮੰਮਾ ਦੀ?
ਓਏ।
ਕੀ ਗਲਤੀ ਹੈ ਇਹ 'ਚ? ਗਲਤੀ ਕੀ ਹੈ ਇਹ 'ਚ?
ਦੱਸਿਓ ਜੀ ਕਮੈਂਟ ਕਰਕੇ ਗਲਤੀ ਕੀ ਆ।
ਕਿਹੜੀ ਗਲਤੀ ਆ?
ਤੇ।
ਗਲਤੀ ਤਾਂ ਮੈਨੂੰ ਪਾਪਾ ਦੀ ਲੱਗਦੀ।